ਬਾਈ ਐਂ ਤਾਂ ਕੱਪੜਿਆਂ ਦੀ ਤਹਿ ਨਹੀਂ ਲਾਉਂਦਾ ਕੋਈ ਯਾਰ।
ਇਹ ਐ ਨਾ ਫਿਰ ਥੋੜੇ ਥਾਂ ਟਿਕ ਜਾਂਦੇ ਆ। ਹੁਣ ਅੱਜ ਮੈਨੂੰ ਚੌਵੀ ਪੱਚੀ ਦਿਨ ਹੋ ਗਏ ਹੋਣੇ ਆ ਖੇਤ ਦੀਆਂ ਵੱਟਾਂ ਵੱਟਾਂ ਸਵਾਰ ਦਿਨ, ਅੜਤਾਲੀ ਕਿੱਲਿਆਂ ਦੀਆਂ ਵੱਟਾਂ ਸਵਾਰੀਆਂ ਮੈਂ।
ਹੂੰ। ਅੱਛਾ, ਕੱਲਿਆਂ ਨਹੀਂ?
ਹਾਂ, ਇਕੱਲੇ ਨਹੀਂ।
ਲਓ ਵੀ ਸੱਜਣੋ, ਇੰਨੇ ਡਰਮ ਡੀਜ਼ਲ ਵਾਲੇ ਨਹੀਂ ਹੋਣੇ ਕਿਸੇ ਦੇ ਘਰੇ, ਬਾਈ ਕੋਲੇ ਮਗਲੈਲ ਵਾਲੇ ਡਰਮ ਇੰਨੇ ਪਏ ਆ। ਬਾਈ ਜਸਕਰਨ, ਇਹ ਕਿਹੜਾ ਕਿਹੜਾ ਤੇਲ ਪਿਆ ਇੱਥੇ ਇਹ?
ਇਹ ਬਾਈ ਜਿਵੇਂ ਇਹ ਤਾਂ ਗਰੀਸ ਦਾ ਹੈ।
ਅੱਛਾ, ਇਹ ਗਰੀਸ ਦਾ ਸਾਰਾ?
ਹੈ, ਗਰੀਸ ਹੈ ਸਾਰਾ ਇਹ।
ਅੱਛਾ।
ਇਹ ਦੋ ਸੌ ਟੈਂਪਰੇਚਰ ਦਾ। ਖੋਲ ਕੇ ਦਿਖਾਵਾਂ?
ਠੀਕ ਹੈ, ਹਾਂ ਦਿਖਾ ਦਿਓ। ਇਹ ਬਾਈ ਇਹ ਲਿਆਂਦਾ ਕਿੱਥੋਂ ਆ ਇਹ?
ਇਹ ਹੈਗਾ ਆਪਣਾ ਉੱਥੋਂ ਲਿਆਂਦਾ ਲੰਘ ਦਾ, ਜਿਹੜਾ ਜਹਾਜ਼ ਦੇ ਵਿੱਚ ਨਹੀਂ ਹੁੰਦਾ ਗਾ, ਉਹ ਗਰੀਸ ਹੈ ਇਹ।
ਹਾਂਜੀ, ਉਹ ਆ।
ਹਾਂ, ਬਹੁਤ ਬੰਨੀ ਦਾ ਮਤਲਬ
ਇਹ ਇਹ ਉੱਥੋਂ ਸਸਤਾ ਮਿਲ ਜਾਂਦਾ ਜਾਂ ਕਿਵੇਂ ਜਾਂ ਮਹਿੰਗਾ ਮਿਲ?
ਨਹੀਂ, ਕੁਆਲਿਟੀ।
ਕੁਆਲਿਟੀ ਮਿਲਦੀ ਆ।
ਹਾਂ, ਉੱਥੇ ਦਾ ਸਮਾਨ ਦੀ ਨਾ ਕੁਆਲਿਟੀ ਮਿਲਦੀ, ਮਹਿੰਗਾ ਸਸਤਾ ਮਿਲੂ ਤਾਂ ਆਪਣੇ ਹੋ ਸਕਦਾ ਮਹਿੰਗਾ ਹੋਵੇ, ਪਰ ਕੁਆਲਿਟੀ ਹੈ ਬੈਰਿੰਗ ਚੱਲਣ ਦੀ, ਮਾਈਲੇਜ ਦੀ, ਇਹਦੀ ਚੀਜ਼ ਦਾ ਫਰਕ ਹੁੰਦਾ। ਦੋ ਸੌ ਟੈਂਪਰੇਚਰ ਦਾ ਬੋਲਦੇ ਆ, ਤਿੰਨ ਸੌ ਦਾ ਵੀ ਹੁੰਦਾ, ਸੌ ਦਾ ਵੀ ਹੁੰਦਾ।
ਹਾਂ, ਠੀਕ ਆ। ਇਹ ਤਾਂ ਬਾਈ ਇੰਨਾ ਤਾਂ ਬਹੁਤ ਟਾਈਮ ਨਹੀਂ ਮੁੱਕਦਾ ਹੋਣਾ ਤੁਹਾਡੇ ਕੋਲ।
ਹਾਂ, ਇਹ ਤਾਂ ਬਹੁਤ ਸਮਾਂ, ਹਾਂ, ਲੰਮਾ ਲੰਘ ਜਾਂਦੇ। ਨਾਲ ਇਹ ਐਂ ਦਾ ਵੀ ਹੁਣ ਜੇ ਆਪਣੇ ਕੋਲ ਵੱਡੀ ਪੰਜ ਕਿੱਲੋ ਵਾਲੀ ਗਰੀਸ ਗਨ ਆ ਜਿਹੜੀ, ਉਹ ਚੱਕਰੀ ਭਰ ਲਈਦਾ ਨਾ, ਇੱਥੇ ਡੋਲਣਾ ਆਮ ਨਾਲੇ ਉਹ ਜਿਹੜੀ ਛੋਟੀ ਗਰੀਸ ਉਹ ਤਾਂ ਬਸ ਡੋਲੀ ਜਾਂਦੇ ਆਪਾਂ, ਉਦੋਂ ਬਾਅਦ ਡੋਲੀ ਜਾਂਦਾ ਫਿਰ ਹੁੰਦਾ ਨਹੀਂ।
ਹਾਂ ਹਾਂ,
ਉਹ ਇੱਕ ਤਾਂ ਗਰੀਸ ਸਾਰੇ ਵਧੀਆ ਕਰ ਦਿੰਦੀ ਨਿੱਪਲਾਂ ਨੂੰ।
ਬਿਲਕੁਲ।
ਹਾਂ, ਇੱਕ ਵਾਰੀ ਫਿਰ ਭਰ ਲਈਦੀ ਹੈ ਅਤੇ ਛੇਤੀ ਵਾਰ ਵਾਰ ਲੋੜ ਨਹੀਂ ਪੈਂਦੀ ਆਪਾਂ ਨੂੰ।
ਹਾਂ, ਠੀਕ ਆ।
ਹਾਂ, ਬਾਕੀ ਦੀ ਕੁਆਲਿਟੀ ਵਧੀਆ ਹੁੰਦੀ ਹੈ ਅਤੇ ਸਸਤਾ ਨਹੀਂ ਆਪਾਂ ਕਹਿ ਸਕਦੇ, ਹੋ ਸਕਦਾ ਮਹਿੰਗਾ ਹੋਊਗਾ ਇੱਥੋਂ ਨਾਲੋਂ ਤਾਂ।
ਮਹਿੰਗਾ ਹੋਊਗਾ।
ਹਾਂ, ਕਿਉਂਕਿ ਜਿਹੜੇ ਹਾਂ ਬਿਲਕੁਲ, ਉਹ ਜਿੰਨਾ ਜਹਾਜ਼ ਦੇ ਵਿੱਚ ਸਮਾਨ ਹੁੰਦਾ ਨਾ ਚਾਲੂ, ਉਨਾ ਹੀ ਸਪੇਅਰ ਹੁੰਦਾ।
ਇਹ ਇਹ ਨਵਾਂ ਹੀ ਹੁੰਦਾ ਸਾਰਾ ਸਾਰਾ ਕੁਝ? ਹਾਂ। ਅੱਛਾ ਜੀ।
ਤੁਸੀਂ ਦੇਖ ਲਓ ਵੀ ਜਿੰਨੀਆਂ ਵੀ ਕੰਪਨੀਆਂ ਜਿਵੇਂ ਉਹ ਹੈਗੀਆਂ, ਉਹ ਤੇਲ ਜਿਹੜੀਆਂ ਹੈਗੀਆਂ, ਉਹ ਜ਼ਿਆਦਾਤਰ ਨਾ ਆਪਣੇ ਅੱਜ ਕੱਲ੍ਹ ਜਿਵੇਂ ਕੋਈ ਵੀ tractor ਜਿਵੇਂ ਆਪਣੇ ਸੋਨਾਲੀਕਾ ਆਪਣੇ ਕੋਲੇ, ਇਹਨਾਂ ਵਿੱਚ ਜਿਹੜਾ ਤੇਲ ਪੈਂਦਾ ਹੁਣ ਸੋਨਾਲੀਕਾ ਜਿਹੜਾ ਉੱਤੇ ਮਾਰਕਾ ਲੱਗ ਕੇ ਆਉਂਦਾ, ਉਹ ਗੁਜਰਾਤ ਹੀ ਬਣਦਾ।
ਹਾਂ, ਠੀਕ ਹੈ।
ਜ਼ਿਆਦਾਤਰ ਜਿਹੜਾ ਉਹ ਵੱਡੇ ਪੱਧਰ 'ਤੇ ਉਹ, ਕਿਉਂਕਿ ਐਕਸਪੋਰਟ ਦਾ ਤੇਲ ਆ ਉਹ, ਉਹ ਤਾਂ ਬਹੁਤ ਵਧੀਆ ਹੈਗਾ।
ਹਾਂ ਹਾਂ ਹਾਂ।
ਅਤੇ ਉਹ ਜਿਵੇਂ ਇਹਦੇ ਵਿੱਚ ਜਿਵੇਂ ਹੁੰਦਾ ਹੁੰਦੀ ਹੈ, ਜਿਵੇਂ ਸੀ ਵਾਲਾ ਹੋ ਗਿਆ, ਜਿਵੇਂ ਆਪਣੇ ਐਫ ਸੀ ਵਾਲਾ ਹੋ ਗਿਆ, ਜਿਵੇਂ ਇਹਦੀ ਕੁਆਲਿਟੀ ਆ ਜਾਂਦੀ ਹੈ, ਐਫ ਸੀ ਫੋਰ ਆ ਗਿਆ, ਜਿਵੇਂ ਐਚ ਸੀ ਫੋਰ ਆ ਗਿਆ, ਆਈ ਸੀ ਫੋਰ ਆ ਗਿਆ, ਐਂ ਉਹਨਾਂ ਦੇ ਗ੍ਰੇਡ ਹੁੰਦੇ ਆ।
ਹੂੰ। ਹਾਂਜੀ। ਹਾਂ, ਠੀਕ ਹੈ।
ਆਪਾਂ ਤਾਂ ਹੁਣ ਤੇਲ ਵੇਖ ਲੈਂਦੇ ਹਾਂ ਵੀ ਸਰਵੋ ਦਾ ਲੈ ਲਿਆ ਜਾਂ ਗੁਲਫ ਦਾ ਲੈ ਲਿਆ, ਉਹ ਗ੍ਰੇਡਾਂ 'ਤੇ ਚੱਲਦੇ ਆ।
ਇਹ ਫਿਰ ਕਿੰਨੇ ਟਾਈਮ ਬਾਅਦ ਬਾਈ ਲਿਆਉਣੇ ਹੋ?
ਇਹ ਬਸ ਜਦੋਂ ਆਪਾਂ ਨੂੰ ਲਾਗਤ ਹੋਈ, ਜਦੋਂ ਮੁੱਕ ਜਾਂਦਾ ਆਪਣੇ ਕੋਲੇ, ਹਾਂ, ਉਹ ਲੈ ਆਈਦਾ।
ਜਿਹੜਾ ਮੁੱਕ ਗਿਆ ਉਹ ਲੈ ਆਉਣਾ।
ਵੈਸੇ ਤਾਂ ਛੇਤੀ ਲੋੜ ਹੀ ਨਹੀਂ ਪੈਂਦੀ ਗੀ।
ਇਹ ਅਲੰਗ ਤੋਂ ਜਿੱਥੇ ਆ ਗੁਜਰਾਤ ਦੇ ਵਿੱਚ ਜਾ ਕੇ।
ਰੀ ਗੁਜਰਾਤ 'ਚ ਆ, ਹਾਂ, ਆਪਾਂ ਨੂੰ ਉੱਨੀ ਸੌ ਅਠਾਨਵੇਂ ਦੇ ਲੱਗੇ ਹੋਏ ਜਲਾ, ਆਪਾਂ ਆਪਦੇ ਘਰ ਵਾਸਤੇ ਉੱਥੋਂ ਸਮਾਨ ਲੈ ਆਈਦਾ ਸਾਰਾ।
ਠੀਕ ਆ। ਅੱਛਾ ਜੀ। ਤੇ ਆਹ ਹੁਣ ਅਗਲਾ ਤੇਲ ਹੈ ਇਹ?
ਹਾਂ, ਇਹ ਅਠਾਹਠ ਨੰਬਰ ਹੈ, ਇਹਨੂੰ ਟਰਾਂਸਮਿਸ਼ਨ ਆਇਲ ਕਹਿੰਦੇ, ਥੋੜ੍ਹਾ ਪਤਲਾ ਹੁੰਦਾ।
ਅੱਛਾ ਜੀ। ਠੀਕ ਹੈ।
ਹਾਂ, ਜਿਵੇਂ ਆਮ tractor ਤੇਲ ਥੋੜ੍ਹਾ ਸੰਘਣਾ ਹੁੰਦਾ ਨਾ, ਥੋੜ੍ਹਾ ਚਿੱਟੇ ਪਾਣੀ 'ਚ ਹੁੰਦਾ, ਪਤਲਾ ਹੁੰਦਾ।
ਹੂੰ। ਠੀਕ ਹੈ।
ਇਹ ਜਿਵੇਂ ਪਾਵਰ ਸਟੀਅਰਿੰਗ ਦੇ ਵਿੱਚ ਆਪਾਂ ਵਰਤਦੇ ਨਾ, ਉਹ ਤੇਲ ਆ ਸਪੈਸ਼ਲੀ।
ਹਾਂ ਹਾਂ ਹਾਂ, ਉਹ ਤੇਲ ਆ।
ਹਾਂ, ਹੋਰ ਕਈ ਥਾਈਂ ਵਰਤਿਆ ਜਾਂਦਾ ਇਹ।
ਠੀਕ ਆ ਬਾਈ। ਅੱਛਾ ਜੀ।
ਹਾਂ, ਇਹ ਨੱਬੇ ਨੰਬਰ ਦਾ ਆਪਣਾ ਆ ਜਾਂਦਾ ਜਿਹੜਾ, ਹਾਂ, ਸੀ ਗੇਅਰ ਵਾਲਾ ਆ ਜਾਂਦਾ ਜਿਹੜਾ, ਹਾਂ, ਸੀ ਐਲ।
ਸੀ ਐਲ ਗੇਅਰ ਆਇਲ। ਠੀਕ ਹੈ।
ਅਤੇ ਇਹ ਜਿਵੇਂ ਪੰਦਰਾਂ ਚਾਲੀ ਦਾ।
ਠੀਕ ਹੈ।
ਹਾਂ, ਅਤੇ ਇਹ ਜਿਵੇਂ ਜਿਹੜੇ ਦੋਵੇਂ ਡਰਮ ਹੈ, ਇਹ ਹੈਗੇ ਆ ਵੀਹ ਚਾਲੀ ਦੇ।
ਵੀਹ ਚਾਲੀ ਦੇ।
ਹਾਂਜੀ,
ਤੇ ਬਈ ਇਹ ਜਿਹੜਾ ਹੁਣ ਉੱਥੇ ਫਿਰ ਪੂਰਾ ਡਰਮ ਹੀ ਦਿੰਦੇ ਆ ਜਾਂ ਕਿਵੇਂ ਦਿੰਦੇ ਆ ਉਹ?
ਉੱਥੇ ਤਾਂ ਬਾਈ ਜਿਵੇਂ ਇਹ ਤਾਂ ਹੁਣ ਜਿਵੇਂ ਆਪਣੇ ਖੁੱਲ੍ਹੇ ਲੈਣੇ ਆ, ਜਿਵੇਂ ਆਹ ਖੁੱਲ੍ਹਾ ਢੱਕਣ ਉੱਤੋਂ ਐਂ ਵੀ ਮਿਲ ਜੂਗਾ।
ਹਾਂਜੀ।
ਉਹਨਾਂ ਦੀਆਂ ਵੱਡੀਆਂ ਟੈਂਕੀਆਂ ਲੱਗੀਆਂ, ਉਹ 'ਚ ਸਿੱਧਾ ਵੀ ਭਰਾ ਸਕਦੇ ਆ, ਸੀਲ ਪੈਕ ਵੀ ਲੈ ਸਕਦੇ ਆ।
ਹਾਂਜੀ। ਹਾਂਜੀ। ਅੱਛਾ ਜੀ, ਠੀਕ ਹੈ।
ਹਾਂ, ਸੀਲ ਪੈਕ ਹੁੰਦਾ ਵੀ ਇੰਨਾ ਉਹਦੀ ਥੋੜ੍ਹਾ ਜਿਹਾ ਇਹਦੇ ਨਾਲੋਂ ਰੇਟ ਵਧਾ ਦਿੰਦੇ ਆ। ਉਹ ਹੁੰਦਾ ਸੇਮ ਹੀ ਤੇਲ, ਕੋਈ ਬਾਹਲਾ ਫਰਕ ਨਹੀਂ ਹੈ, ਕਿਉਂਕਿ ਉਹ ਕਿਹੜਾ ਬਣਾਉਂਦੇ ਨੂੰ ਤਾਂ ਯਾਰ ਤੇਲ ਕੱਢਣਾ ਹੈ।
ਹਾਂ ਹਾਂ
ਜਿਵੇਂ ਆਪਾਂ ਕੋਈ ਵੀ ਮਸ਼ੀਨਰੀ ਅਕਸਰ ਉਹਦੇ ਨਾਲ ਉਹ ਜਹਾਜ਼ ਤਾਂ ਇੰਨਾ ਵੱਡਾ, ਉਹਦੇ ਚੱਕਰ ਤਾਰ ਦਿੰਦੇ ਆ, ਪੰਦਰਾਂ ਸਾਲ ਉਹਨੇ ਪਾਣੀ 'ਚ ਹੀ ਰਹਿਣਾ।
ਹਾਂ।
ਜਿੰਨਾ ਸਮਾਨ ਉਹਦੇ ਕੋਲ ਹੈ, ਉਹਨੇ ਮਹੀਨਾ ਮਹੀਨਾ ਦੋ ਦੋ ਮਹੀਨੇ ਅੱਗੇ ਬੰਦਰਗਾਹ ਜਾਂਦੇ ਸਮਾਂ ਲੱਗ ਜਾਂਦਾ, ਸਾਰਾ ਕੋਲ ਉਹਨਾਂ ਕੋਲ ਸਪੇਅਰ ਪਾਰਟ ਹੁੰਦਾ।
ਉਹ ਜਿਹੜਾ ਫਿਰ ਨਵਾਂ ਪਿਆ ਸਾਰਾ ਕੱਢ ਕੱਢ ਉਹਨਾਂ ਨੇ।
ਉਹਨਾਂ ਨੇ ਤਾਂ ਹਾਂ, ਉਹਨਾਂ ਨੇ ਤਾਂ ਸਭ ਕੁਛ ਜਦੋਂ ਜਹਾਜ਼ ਦੀ ਪੰਦਰਾਂ ਸਾਲ ਜਹਾਜ਼ ਨੂੰ ਹੋ ਗਏ, ਉਸ ਤੋਂ ਬਾਅਦ ਉਹਨੇ ਕੀ ਕਰਨਾ ਹੈ, ਉਹਦੇ ਵਿੱਚ ਜਿਹੜੀਆਂ ਕੀਮਤੀ ਦੋ ਚਾਰ ਚੀਜ਼ਾਂ ਹੀ ਕੱਢਦੇ ਆ ਉਹ, ਬਾਕੀ ਸਾਰਾ ਉਹ ਛੱਡ।
ਅੱਛਾ ਜੀ।
ਉਹਦੀ ਕੈਟਾਲੋਗ ਬਣੀ ਹੁੰਦੀ ਹੈ ਅਤੇ ਕੈਟਾਲੋਗ 'ਤੇ ਸਾਰਾ ਹੁੰਦਾ ਵੀ ਕਿੰਨਾ 'ਚ ਪਿੱਤਲ ਹੈ, ਕਿੰਨਾ ਤਾਂਬਾ, ਕਿੰਨੀ ਸਟੀਲ ਆ, ਸਭ ਕੁਛ ਉਹ 'ਤੇ ਹੁੰਦਾ, ਕਿੰਨੀ ਲੱਕੜ ਲੱਗੀ ਉਹ 'ਚ, ਕੁਛ ਸਾਰਾ ਕੁਛ।
ਅੱਛਾ ਜੀ। ਠੀਕ ਹੈ।
ਉਹ ਤੋਂ ਬਾਅਦ ਜੋ ਤੇਲ ਹੈ, ਡੀਜ਼ਲ ਹੈ, ਹੋਰ ਬਹੁਤ ਕੁਛ ਸਮਾਨ ਰਹਿ ਜਾਂਦਾ ਉਹਦੇ ਵਿੱਚੋਂ, ਸਾਰਾ ਉਵੇਂ ਛੱਡ ਜਾਣਾ ਉਹਨੇ।
ਠੀਕ ਹੈ ਜੀ।
ਅਤੇ ਆਪਣੇ ਅੱਗੇ ਪਾਕਿਸਤਾਨ ਵੀ ਟੁੱਟਦੇ ਸੀਗੇ, ਹੁਣ ਆਪਣੇ ਵੀ ਇੱਥੇ ਤਾਂ ਆਪਣੇ ਦੋ ਦੋ ਸੌ ਜਹਾਜ਼ ਲੱਗਿਆ ਪਿਆ ਹੁੰਦਾ।
ਹਾਂ।
ਅਤੇ ਉਹਦੇ ਵਿੱਚ ਟੈਂਕੀਆਂ ਜਿਵੇਂ ਤੀਹ ਹਜ਼ਾਰ ਦੀ ਟੈਂਕੀ ਹੁੰਦੀ ਲੀਟਰ ਦੀ ਜਿਹੜੀ, ਉਹ ਇੱਕ 'ਚੋਂ ਪਤਾ ਨਹੀਂ ਕਿੰਨੇ ਕਿੰਨੇ ਨਿਕਲ ਜਾਂਦੀਆਂ।
ਠੀਕ ਆ।
ਹਾਂ, ਉਹ ਰੀਸਾਈਕਲਿੰਗ ਵੀ ਹੋ ਜਾਂਦੀ, ਅਗਾਂਹ ਸਫਾਈ ਕਰਕੇ ਵੀ ਭਰੀ ਜਾਂਦੇ, ਅੱਡੋ ਅੱਡ ਜਿਵੇਂ ਚੱਲੀ ਜਾਂਦਾ।
ਤੇ ਲੀਟਰ ਦਾ ਕੀ ਰੇਟ ਹੋਊਗਾ ਉੱਥੇ ਬਾਈ?
ਇਹ ਜਿਵੇਂ ਹੁਣ ਕੁਆਲਿਟੀ ਵੇਖੇ, ਇਹਦਾ ਮਤਲਬ ਡੇਢ ਸੌ ਤੋਂ ਲੈ ਕੇ ਦੋ ਸੌ, ਢਾਈ ਸੌ, ਤਿੰਨ ਸੌ ਜਿਹੋ ਜਿਹੇ ਤੁਸੀਂ ਨਾ ਵੀ ਇਹਦੇ ਵਿੱਚ ਇਹਦੀ ਉੱਥੇ ਉਹ ਵੇਖਦੇ ਆ ਇਹਦੀ ਜਿਹੜੀ ਹੁੰਦੀ ਹੈ, ਮਤਲਬ ਆਪਾਂ ਤਾਂ ਹੁਣ ਜਿਵੇਂ ਵੇਖ ਲਏ ਵੀ ਕਿਹੜੀ ਕੰਪਨੀ ਦਾ, ਠੀਕ ਹੈ ਨਾ, ਉਹਦੇ ਗ੍ਰੇਡ ਦੇਖਦੇ ਆ ਕਿਹੋ ਜਿਹਾ ਲੈਣਾ।
ਹਾਂਜੀ। ਗ੍ਰੇਡ ਵੇਖਦੇ ਆ।
ਹਾਂ, ਉਹ ਗ੍ਰੇਡਾਂ ਦੇ ਵਿੱਚ ਜਿਹੜਾ ਆਮ ਜਿਵੇਂ ਉਹਨਾਂ ਦਾ ਹੈਗਾ ਆਈ ਸੀ ਫੋਰ ਵਾਲਾ ਜਿਹੜਾ ਹੈਗਾ, ਉਹ ਬਹੁਤ ਮਹਿੰਗਾ, ਤਾਂ ਪੰਜ ਸੌ ਰੁਪਏ ਤੱਕ ਲੀਟਰ ਵੀ ਜਾ ਵੜਦਾ।
ਠੀਕ। ਅੱਛਾ ਜੀ, ਠੀਕ ਹੈ।
ਹਾਂ ਹਾਂ, ਅਤੇ ਜਿਹੜੇ ਉਹਨਾਂ ਦੇ ਜਿਵੇਂ ਦੂਜੇ ਹੇਠਲਾ ਪੱਧਰ ਜਿਵੇਂ ਆਪਾਂ ਕਹਿ ਦਈਏ ਐਫ ਸੀ ਵਾਲਾ ਆ ਗਿਆ, ਜਿਵੇਂ ਐਫ ਸੀ ਫੋਰ ਵਾਲਾ ਆ ਗਿਆ, ਉਹ ਜਿਵੇਂ ਉਹ ਸਸਤਾ, ਉਹਦਾ ਸੌ ਰੁਪਏ, ਪਝੱਤਰ ਰੁਪਏ, ਪੰਜਾਹ ਹੀ ਮਿਲ ਜੇ, ਅਲੱਗ ਅਲੱਗ ਉਹ ਗ੍ਰੇਡਾਂ ਦੇ ਹਿਸਾਬ ਨਾਲ ਚੀਜ਼ ਦਿੰਦੇ ਆ।
ਹੂੰ। ਠੀਕ ਹੈ, ਅਲੱਗ ਅਲੱਗ। ਠੀਕ ਹੈ।
ਹਾਂਜੀ,
ਇਹ ਫਿਰ ਹੁਣ ਜਿੰਨਾ ਤੇਲ ਸਾਰਾ ਫਿਰ ਆਪਣੇ ਟਰੈਕਟਰਾਂ 'ਚ ਵਰਤਿਆ ਜਾਂਦਾ ਸਾਰਾ, ਇਹ ਫਿਰ ਇੱਥੋਂ ਆਹ ਹੀ ਵਰਤਦੇ ਆ ਤੁਸੀਂ?
ਆਪਾਂ ਵੀ ਬਹੁਤ ਸਾਲ ਹੋ ਗਏ ਆਪਾਂ ਨੂੰ, ਮਤਲਬ ਬਾਰਾਂ ਸਾਲ ਹੋ ਗਏ ਨੇ ਇਹ ਤੇਲ ਵਰਤੀ ਜਾਂਦੇ ਨੂੰ, ਵਧੀਆ ਮਾਈਲੇਜ ਦਿੰਦਾ ਇਹ, ਠੀਕ ਆ, ਸਸਤਾ ਵੀ ਪੈਂਦਾ ਅਤੇ ਇੰਨਾ ਜ਼ਰੂਰ ਆ ਵੀ ਕੇਰਾਂ ਇਕੱਠੇ ਪੈਸੇ ਲੱਗ ਜਾਂਦੇ ਆ।
ਅੱਛਾ ਜੀ। ਕੇਰਾਂ ਲੱਗ ਜਾਂਦੇ ਆ।
ਹਾਂ, ਅਤੇ ਫਿਰ ਇਹਦੇ ਆਪਾਂ ਐਂ ਵੀ ਨਿੱਤ ਨਿੱਤ ਬਾਲਟੀ ਚੱਕੀ ਫਿਰੋ ਜਾਂ ਕੁਛ ਵੀ ਹੈ।
ਹਾਂ।
tractor ਆਪਣੇ ਤੁਹਾਡੇ ਸਾਹਮਣੇ ਚੱਲਦੇ ਆ, ਉਹ ਦਸ ਦਸ ਬਾਰਾਂ ਬਾਰਾਂ ਸਾਲ ਹੋ ਗਏ ਵਧੀਆ ਚੱਲੀ ਜਾਂਦੇ ਆ, ਇਹੀ ਤੇਲ ਚੱਲੀ ਜਾਂਦਾ ਉਹਨਾਂ ਦੇ ਵਿੱਚ।
ਹਾਂਜੀ। ਬਿਲਕੁਲ।
ਸਮੇਂ ਤੋਂ ਸਮੇਂ ਆਪਾਂ ਸਰਵਿਸ ਘਰੇ ਕਰ ਦਿੰਦੇ ਉਹਨਾਂ ਦੀ।
ਬਿਲਕੁਲ।
ਹਾਂਜੀ,
ਬਈ ਆ ਕਹੀਆਂ ਕਹੀਆਂ ਵੀ ਬਿਲਕੁਲ ਐਨ ਤਾਂ ਟੰਗ ਕੇ ਰੱਖੀਆਂ।
ਹਾਂ, ਇਹ ਫਿਰ ਜਿਹੜੇ ਆਪਣੇ ਸੰਦ ਆਪਣੇ ਵਰਤੋਂ 'ਚ ਨਹੀਂ ਹੁੰਦੇ ਵੀ ਹਰ ਵੇਲੇ, ਉਹਨਾਂ ਨੂੰ ਫਿਰ ਤੇ ਟੰਗ ਦਈਦਾ, ਫਿਰ ਇਹਨਾਂ ਦੇ ਸਾਹਮਣੇ ਚੀਜ਼ ਦੀਂਦੀ, ਆਪਾਂ ਉੱਥੇ ਟੰਗਦੇ ਨੇ, ਇੱਥੋਂ ਲਾਹ ਕੇ ਲੈ ਜਾਂਦੇ ਹਾਂ।
ਹਾਂ। ਠੀਕ ਹੈ।
ਫਿਰ ਇੱਕ ਤਾਂ ਹੁਣ ਆਪਾਂ ਨੂੰ ਪਤਾ ਵੀ ਆਹ ਚੀਜ਼ ਆਪਣੇ ਘਰੇ ਹੈਗੀ ਜਾਂ ਨਹੀਂ ਹੈਗੀ ਹੈ, ਪਤਾ ਲੱਗਦਾ ਰਹਿੰਦਾ ਚੀਜ਼ ਦਾ, ਅਤੇ ਬਾਕੀ ਤੋਂ ਚੀਜ਼ ਲਾਉਣੀ ਕਰਨੀ ਅਤੇ ਲਿਜਾਣੀ ਸੌਖੀ ਹੋ ਜਾਂਦੀ ਹੈ।
ਠੀਕ ਹੈ। ਤੁਸੀਂ ਕੋਈ ਵੀ ਕੰਮ ਮੇਰੇ ਹਿਸਾਬ ਨਾਲ ਲੇਬਰ ਤੇ ਨਹੀਂ ਛੱਡਦੇ ਕਿ ਵੀ ਲੇਬਰ ਸਾਂਭ ਦੂਗੀ ਸਮਾਨ।
ਅਸੀਂ ਆਪ ਹੀ ਕਰਦੇ, ਆਪ ਹੀ ਲੇਬਰ, ਅਸੀਂ ਲੇਬਰ ਹੀ ਅਸੀਂ।
ਅੱਛਾ ਜੀ, ਆਪ ਹੀ ਸਾਂਭਣਾ ਸਾਰਾ।
ਹਾਂ, ਆਪ ਹੀ ਕਰਨਾ ਜੋ ਸਾਰੀ ਦਿਹਾੜੀ। ਹਾਂ, ਖੇਤੀ ਦਾ ਵੀ ਆਪਾਂ ਬੀਜਣ ਤੋਂ ਲੈ ਕੇ ਵੱਢਣ ਤੱਕ ਆਪ ਕਰਨਾ, ਕੋਈ ਸੀਰੀ ਨਹੀਂ ਆਪਣੇ, ਸਿਰਫ ਪੱਠਿਆਂ ਵਾਸਤੇ ਬੰਦਾ ਲੱਗਿਆ ਵਾ।
ਠੀਕ ਹੈ। ਅੱਛਾ ਜੀ। ਠੀਕ ਹੈ।
ਅੱਡੋ ਅੱਡ ਕੰਮ ਆ ਜਿਵੇਂ ਆਪਣੇ ਵੰਡੇ ਵੇ ਆ ਵੀ ਜਿਵੇਂ ਮੈਂ ਹੁਣ ਜਿਵੇਂ ਕਰਨਾ, ਹੁਣ ਮੈਂ ਵੱਟਾਂ ਸਵਾਰੀ ਜਾਂਦਾ, ਅੱਡੋ ਅੱਡ ਜਿਵੇਂ ਦੂਜੇ ਭਰਾ ਮੇਰੇ ਉਹਨਾਂ ਨੇ ਉਹੋ ਜਿਹਾ ਕੰਮ ਆ ਸਾਰੇ ਅੱਡੋ।
ਹਾਂਜੀ। ਹੋ ਜਾ।
ਪਾਪੇ ਨੇ tractor ਕੰਪਿਊਟਰ ਕਰਾ ਉਹਨੇ ਚਲਾਉਣੇ ਵਾਹਣ ਵਾਹਿਆ ਸਾਰਾ, ਉਹਨੇ ਹੁਣ ਪਹਿਲਾਂ ਵਾਹਣ ਵਾਹ ਹੁੰਦਾ ਸੀ ਅਤੇ ਮੁੜ ਕੇ ਕਲਟੀਵੇਟਰ ਲਾ ਕੇ ਉਸੇ ਮਗਰ ਸੱਤ ਸੱਠ ਮਗਰ ਲੈ ਜਾਂਦਾ ਸੀ ਕਰਾਹ ਪਾ ਕੇ, ਉਹਨੇ ਕਰਾਹ ਲਾ ਦੇਣਾ, ਫਿਰ ਉਹਨੇ ਵਾਹਣ ਵਾਹ ਦੇਣਾ ਸੀ, ਉਹਦਾ ਇਹੀ ਕੰਮ ਸੀ।
ਅੱਛਾ ਜੀ। ਹਾਂ। ਤੇ ਆ ਆ ਫਿਰ ਕਿਰਾਏ ਵਾਲਾ ਕੰਮ?
ਹਾਂ, ਇਹ ਮੇਰਾ ਛੋਟਾ ਭਰਾ ਜਾਂਦਾ ਬੱਬੂ।
ਅੱਛਾ, ਉਹ ਜਾਂਦਾ।
ਹਾਂ, ਉਹ ਜਾਂਦਾ, ਜਦੋਂ ਵੀ ਉਹਨੂੰ ਫੋਨ ਆ ਜਾਂਦਾ ਫਿਰ ਉਹ ਸਮਾਂ ਦੇ ਕੇ ਉਹ ਜਾ ਵੜਦਾ। ਇਹ ਕਿਉਂਕਿ ਇਹ ਤਾਂ ਸਮਾਂ ਵੱਧ ਲੱਗ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਇਹ ਪੰਜ ਘੰਟੇ ਲੱਗ ਜਾਂਦੇ ਕਿੱਲੇ ਤੇ ਮਾਰਨ ਤੇ ਇਹਨੂੰ।
ਠੀਕ ਹੈ, ਪੰਜ ਘੰਟੇ।
ਹਾਂ ਹਾਂ, ਚਾਰ ਪੰਜ ਘੰਟੇ ਮਾਮੂਲੀ ਕਿੱਲੇ ਲੱਗ ਜਾਂਦੇ, ਫਿਰ ਇਹ ਸਮਾਂ ਬਹੁਤ ਖਾ ਜਾਂਦਾ।
ਤੇ ਇਹਦਾ ਫਿਰ ਕੀ ਰੇਟ ਲੈਂਦੇ ਆ ਬਾਈ?
ਇਹਦਾ ਆਪਾਂ ਬਾਰਾਂ ਸੌ ਰੁਪਏ ਘੰਟੇ ਦਾ ਹੈ ਬਾਈ, ਤੇ ਡੀਜ਼ਲ ਅਗਲੇ ਦਾ ਹੋਊਗਾ।
ਅੱਛਾ ਅੱਛਾ, ਡੀਜ਼ਲ ਅਗਲੇ ਦਾ।
ਹਾਂ, ਆਪਣਾ ਨਹੀਂ ਗਾ ਡੀਜ਼ਲ ਨਹੀਂ ਆਪਣਾ, ਆਪਾਂ ਬਾਰਾਂ ਸੌ ਰੁਪਏ ਘੰਟੇ ਦਾ ਲੈਣਾ ਉਹਦਾ।
ਇਹ ਅੱਛਾ ਜੀ।
ਹਾਂ, ਆਪਾਂ ਜਾ ਕੇ ਚਲਾ ਦੇਣਾ, ਟੈਂਕੀ ਆਪਾਂ ਭਰ ਕੇ ਲਿਜਾਣੀ ਘਰੋਂ ਦੀ, ਅਗਲੇ ਨੂੰ ਦਿਖਾ ਦੇਣੀ ਹੈ ਵੀ ਟੈਂਕੀ ਫੁੱਲ ਹੈ, ਢੱਕਣ ਖੋਲ੍ਹ ਕੇ ਉਦੋਂ ਬਾਅਦ ਆਪਾਂ ਚਲਾ ਦੇਣਾ।
ਹਾਂ ਹਾਂਜੀ।
ਉਦੋਂ ਬਾਅਦ ਜਦੋਂ ਜਿੰਨਾ ਚਿਰ ਉਹਦਾ ਚੱਲੀ ਗਿਆ ਤੇਲ ਉਹਨੇ ਪਾਈ ਜਾਣਾ, ਜਦੋਂ ਕੰਮ ਨਿਬੜ ਗਿਆ ਬਾਰਾਂ ਸੌ ਰੁਪਏ ਘੰਟੇ ਹਿਸਾਬ ਹੋ ਜਾਣਾ, ਤੇ ਬਾਕੀ ਟੈਂਕੀ ਤੋਂ ਭਰਾ ਲੈਣੀ ਆਪਾਂ।
ਹਾਂ। ਇਹ ਬਾਈ ਇੰਨਾ ਮਹਿੰਗਾ ਫਿਰ ਕਰਵਾਉਂਦੇ ਆ ਲੋਕ?
ਬਹੁਤ ਜ਼ਿਆਦਾ ਆਪਣੇ ਕੰਮ ਬਹੁਤ ਜ਼ਿਆਦਾ ਤਾਂ ਬਾਈ, ਸੱਤ ਤੋਂ ਪੂਰਾ ਨਹੀਂ ਉੱਪੜਿਆ ਜਾਂਦਾ ਇਹ ਤੋਂ।
ਅੱਛਾ ਅੱਛਾ ਜੀ।
ਹਾਂ, ਕੁਛ ਥਾਈਂ ਸਾਨੂੰ ਇਹ ਕਿ ਇੱਥੇ ਆਪਣੇ ਭੁੱਟੀ ਵਾਲਾ ਸ਼ਹਿਰ ਸੀਗਾ, ਸਾਨੂੰ ਜਵਾਬ ਦੇਣਾ ਪਿਆ, ਕਿਉਂਕਿ ਆਪਦੇ ਆਪਣੇ ਖੇਤੀ ਦੇ ਕੰਮ ਹੁੰਦੇ ਮੌਕੇ 'ਤੇ ਕਹਾਂਗਾ ਕਿ ਝੋਨਾ ਜਿਵੇਂ ਸੱਠਾ ਲੱਗਿਆ ਆਪਣੇ, ਇਹ ਕਿ ਆਪਾਂ ਪਹਿਲੀ ਵਾਰ ਲਾਇਆ, ਅੱਗੇ ਤਾਂ ਆਪਾਂ ਲਾਇਆ ਨਹੀਂ ਗਾ, ਉਹਦੇ ਵਿੱਚ ਕੰਮ ਵੱਧ ਜਾਂਦੇ ਆ।
ਹਾਂ
ਵਿੱਚ ਮੱਕੀ ਬੀਜੀ ਹੈ, ਮੂੰਗੀ ਬੀਜੀ ਛੇ ਕਿੱਲੇ, ਵੱਲਾਂ ਵੁੱਲਾਂ ਬੀਜੀਆਂ ਨੇ, ਉਹਨਾਂ ਫਿਰ ਇਹ ਸਮਾਂ ਲੱਗ ਜਾਂਦਾ।
ਹਾਂਜੀ। ਠੀਕ ਆ।
ਹਾਂਜੀ,
ਤੇ ਇਹਦਾ ਫਾਇਦਾ ਇੱਥੇ ਸੇਮ ਏਰੀਆ ਕਰਕੇ?
ਇਹਦਾ ਫਾਇਦਾ ਤਾਂ ਜੇ ਤਾਂ ਆਪਾਂ ਪੱਕੇ ਪੱਕੇ ਵਾਹਣ 'ਚ ਸਾਫ਼, ਉੱਥੇ ਤਾਂ ਕੋਈ ਨਹੀਂ ਮਾਰਨ ਦੀ ਲੋੜ। ਇਹਦਾ ਜਿਵੇਂ ਆਪਣੇ ਵਾਹਣ ਨੀਵੇਂ ਸੀ, ਡੂੰਘਾਈ ਵਾਲੇ ਸੀ, ਜਿਹਨੇ ਮਿੱਟੀ ਪਾਈ ਵੀ ਹੈ, ਉਹਦੇ ਨਾਲ ਜਦੋਂ ਆਪਾਂ ਮਿੱਟੀ ਪਾਉਂਦੇ ਹਾਂ ਟਰਾਲੀਆਂ ਨਾਲ, ਉਹਦਾ ਤਾਂ ਮੇਦ ਹੋ ਜਾਂਦੀ, ਲਤੜਾ ਜਾਂਦਾ ਵਾਹਣ।
ਹੂੰ।
ਦੂਜਾ ਕੀ ਹੁੰਦਾ, ਉਪਜਾਊ ਮਿੱਟੀ ਥੱਲੇ ਜਾ ਵੜਦੀ ਹੈ, ਕਈ ਸਵਾਹ ਵੀ ਆਪਣੇ ਪਾ ਲੈਂਦੇ ਆ, ਉਹ ਉੱਤੇ ਜਿਹੜੀ ਹੁੰਦੀ ਉਹ ਮਿੱਟੀ ਜੰਮਦੀ ਨਹੀਂ, ਵਾਹਣ ਜੰਮਦਾ ਨਹੀਂ ਗਾ।
ਹਾਂ ਹਾਂ। ਹਾਂਜੀ। ਹੂੰ ਹੂੰ।
ਫਿਰ ਕੀ ਹੁੰਦਾ, ਫਿਰ ਜਿਹੜੀ ਹੇਠਲੀ ਮਿੱਟੀ ਪੱਟ ਕੇ ਉੱਤੇ ਕਰਦਾ, ਉਤਲੀ ਮਿੱਟੀ ਹੇਠਲੀ ਪੱਟ ਕਰਦਾ, ਫਿਰ ਵਾਹਣ ਪੁਰਾਣੇ ਸਮੇਂ ਨੂੰ ਸਾਰਾ ਵਧੀਆ ਜੰਮਣ ਲੱਗ ਪੈਂਦਾ।
ਤਿੰਨ ਤਿੰਨ ਫੁੱਟ ਤੱਕ ਜਾਂਦਾ ਹੋਊਗਾ?
ਨਹੀਂ, ਇਹ ਆਪਾਂ ਲਾ ਦਿੰਦੇ ਹਾਂ ਮਤਲਬ ਅਠਾਈ ਇੰਚ, ਉਦੋਂ ਬਾਅਦ tractor ਦੀ ਸਮਰੱਥਾ ਘੱਟ ਜਾਂਦੀ, tractor ਟੇਢਾ ਬਹੁਤ ਹੋ ਜਾਂਦਾ, ਫਿਰ ਪਲਟਣ ਦਾ ਖਤਰਾ ਰਹਿ ਜਾਂਦਾ।
ਅੱਛਾ ਜੀ। ਢਾਈ ਢਾਈ ਫੁੱਟ, ਢਾਈ ਫੁੱਟ ਵੀ ਬਹੁਤ ਜ਼ਿਆਦਾ ਬਣ ਜਾਂਦਾ।
ਹਾਂ, ਬਸ ਇੰਨਾ ਕੁ ਲੱਗਦਾ ਮੈਂ ਕਹਿ ਦਈਏ। ਹਾਂ, ਬਹੁਤ ਜ਼ਿਆਦਾ ਹੋ ਜਾਂਦਾ ਥੱਲੇ ਸੱਬਲ ਤੱਕ ਆਪਾਂ ਕਹਿ ਦੇਣਾ, ਤੇ tractor ਦਾ ਪੂਰਾ ਅੰਤ ਹੁੰਦਾ, ਪੂਰਾ tractor ਇਹ 'ਚ ਮਤਲਬ ਲੋਡ 'ਤੇ ਚੱਲਦਾ ਫੁੱਲ ਬਟਾ।
ਹਾਂ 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 ਹਾਂ, ਸਹੀ ਆ।
ਹਾਂਜੀ,
ਠੀਕ ਆ। ਤੇ ਇਧਰ ਬਾਈ ਦੀ ਟਰਾਲੀ ਵੀ ਮਹਿੰਦਰਾ ਦੀ ਆ ਬਾਈ ਇਹ? ਮਹਿੰਦਰਾ ਇਹ ਕਿਹੜਾ ਮਾਡਲ ਆ?
ਹਾਂ, ਇਹ ਮਹਿੰਦਰਾ ਦੀ ਹੈ। ਇਹ ਤੇ ਲਿਖਿਆ ਵਾ ਬਾਈ ਉੱਨੀ ਸੌ, ਇੱਥੇ ਲਿਖਿਆ ਵਾ ਤੇ ਇਹ ਤਰੇਹਠ ਦੀ ਹੈ ਬਾਈ, ਨੌ ਅੱਠ ਉੱਨੀ ਸੌ ਤਰੇਹਠ।
ਅੱਛਾ ਜੀ। ਉੱਨੀ ਸੌ ਤਰੇਹਠ ਦੀ, ਬਹੁਤ ਪੁਰਾਣੀ।
ਹਾਂ, ਮਹਿੰਦਰਾ ਓਵਨ ਲਿਮਟਿਡ ਦੀ ਬਣੀ ਵੀ ਹੈ ਇਹ।
ਠੀਕ ਆ।
ਹਾਂ
ਤੇ ਇਹਨੂੰ ਫਿਰ ਪੂਰਾ ਤਿਆਰ ਕੀਤਾ ਹੋਇਆ ਵਾ।
ਹਾਂ, ਇਹ ਸਾਰੀ ਉਹ ਤਾਂ ਹੁਣ ਆਪਣੇ ਥੋੜ੍ਹਾ ਨੱਕੇ ਨੁੱਕੇ ਬਣਾਏ ਉਹਦੇ ਵਾਸਤੇ, ਸੀਮੈਂਟ ਪਾਇਆ ਚ। ਵੈਸੇ ਤਾਂ ਸਾਰੀ ਉਹਦੇ ਜਿਵੇਂ ਬੱਕਰੀਆਂ ਬੁੱਕਰੀਆਂ ਲਿਆਂਦੇ ਉਹ ਤੇ ਬੈੱਡ ਲੱਗਿਆ ਉਹਦੇ ਵਾਸਤੇ ਇਹ। ਹਾਂ, ਇਹ ਸਾਰੀ ਆਪਾਂ ਕਰਕੇ ਰਿਪੇਅਰ ਇਹਦੀ, ਤੇ ਉਦੋਂ ਬਾਅਦ ਸਾਰੀ ਰੰਗ ਰੁੰਗ ਫਿਰ ਕਰਤੀ ਸੀ ਘਰੇ ਇਹ।
ਠੀਕ ਆ, ਠੀਕ ਆ। ਹਾਂਜੀ। ਠੀਕ ਹੈ ਜੀ।
ਹਾਂ,
ਲਓ ਵੀ ਮਿੱਤਰੋ, ਆਏ ਆਏ ਸੰਭਾਈ ਹੁੰਦੀ ਹੈ ਸੰਦਾਂ ਦੀ। ਬਾਈ ਨੇ ਟਰਾਲੀਆਂ ਵੀ ਆ ਖਾਦ ਨਾਲ ਭਰਤੀਆਂ ਬਾਈ ਅੰਦਰ ਲਿਆ ਕੇ।
ਨਹੀਂ, ਇਹ ਸਰੋਂ ਹੈ, ਇਹ ਸਰੋਂ ਆਪਾਂ ਬੀਜ ਲੈਂਦੇ ਹਾਂ, ਜਿਵੇਂ ਹੁਣ ਆਪਾਂ ਪਿਛਲੇ ਸਾਲ ਨਹੀਂ ਬੀਜੀ ਆਪਾਂ ਇਸ ਸਾਲ, ਇਹ ਫਿਰ ਦੋ ਤਿੰਨ ਸਾਲ ਸਾਨੂੰ ਮੁੱਕਦੀ ਨਹੀਂ ਗੀ ਇਹ।
ਅੱਛਾ। ਹਾਂ ਹਾਂ।
ਇਹ ਮਤਲਬ ਪੈਂਤੀ ਚਾਲੀ ਗੱਟੇ ਸਰੋਂ ਭਰ ਕੇ ਠਾਲਤੀ ਆਪਾਂ ਇਹ।
ਅੱਛਾ, ਇੱਕ ਵਾਰ ਬੀਜ।
ਇਹ ਸਾਲ ਬਾਅਦ ਹੀ ਟਰਾਲੀ ਕੱਢਣੀ ਆਪਾਂ ਜਾਲੀ ਵਾਲੀ।
ਠੀਕ ਹੈ। ਹੂੰ। ਆ ਵੀ।
ਇਹ ਟਰਾਲੀ ਡਬਲ ਕੰਮ ਲੈ ਲੈਂਦੇ ਆਪਾਂ, ਉੱਤੋਂ ਟਾਪਾ ਲਾ ਦਿੰਦੇ ਦਾ, ਹੁਣ ਜਿਵੇਂ ਝੋਨਾ ਵੱਢਾਂਗੇ ਫਿਰ ਉਹਨੂੰ ਬਾਹਰ ਕੱਢ ਲੈਂਦੇ।
ਅੱਛਾ ਅੱਛਾ, ਉਦੋਂ ਕੱਢੋਗੇ।
ਹਾਂਜੀ,
ਠੀਕ ਹੈ, ਉਧਰ ਦੀ ਨਿਕਲ ਜਾਂਦੀ ਹੋਊਗੀ।
ਹਾਂ, ਉੱਧਰ ਹੈਗਾ ਦਿਖਾਉਣਾ, ਉੱਧਰਲੇ ਪਾਸੇ।
ਤੇ ਆ ਇੱਥੇ ਅੰਦਰ ਮਿੱਟੀ ਨਾ ਜਾਵੇ, ਇੰਨਾ ਤਾਂ ਆਪਣੇ ਘਰਾਂ 'ਚ ਨਹੀਂ ਹੁੰਦਾਗਾ।
ਹਾਂ, ਇਹ ਫਿਰ ਇਹ ਗੱਟੇ ਨਾਲ ਲਾਉਣੇ ਪੈਂਦੇ ਇੱਥੇ, ਨਹੀਂ ਤਾਂ ਫਿਰ ਹੁਣ ਇੰਨੀ ਸਫਾਈ ਨਹੀਂ ਕਰਨੀ, ਹੁਣ ਜਿਵੇਂ ਦੋ ਤਿੰਨ ਨੇਰੀਆਂ ਆ ਗਈਆਂ, ਬੜਾ ਪੱਤਾ ਤੇ ਮਿੱਟੀ ਅੰਦਰ ਜਾ ਵੜਦਾ, ਫਿਰ ਉਹ ਸਾਰੇ ਸੰਦ ਤਾਂ ਸਾਫ਼ ਕਰਨੇ ਪੈਂਦੇ।
ਹਾਂ ਹਾਂ ਆ ਨਹੀਂ ਤਾਂ ਘਰਾਂ ਦੇ ਵਿੱਚ।
ਇਹ ਹੁਣ ਮੈਂ ਗੱਟੇ ਲਾਤੇ, ਉੱਧਰ ਵੀ ਪੱਲੀਆਂ ਲਾਤੀਆਂ ਵੀ ਮਿੱਟੀ ਜਾਵੇ ਨਾ, ਹੁਣ ਨੇਰੀਆਂ ਦਾ ਸੀਜ਼ਨ ਹੈ।
ਹਾਂਜੀ ਹਾਂਜੀ।
ਹਾਂਜੀ।
ਇਹ ਆਹ ਹਾਲ ਫਿਰ ਬਈ ਇਹ ਹੋਰ ਨਹੀਂ ਕੋਈ ਲਿਆਇਆ?
ਨਹੀਂ, ਆਪਾਂ ਨੂੰ ਜੀ ਫਿਰ ਲੋੜ ਸੀਗੀ।
ਨਹੀਂ, ਆਪਾਂ ਤਾਂ ਉਦੋਂ ਲੈ ਜਾਂਦਾ, ਫਿਰ ਵੇਖ ਕੇ ਲਿਆਇਆ ਨਹੀਂ ਕੋਈ?
ਨਹੀਂ, ਹੁਣ ਨਹੀਂ, ਮੇਰੇ ਖਿਆਲ ਨਹੀਂ ਬਣਾਇਆ ਕਿਸੇ ਨੇ ਇਹ, ਕਿਉਂਕਿ ਹਾਂ ਆਪਾਂ ਨੂੰ ਤਾਂ ਹੁਣ ਪਹਿਲਾਂ ਤਾਂ ਆਪ ਨੂੰ ਲੋੜ ਸੀ, ਆਪਾਂ ਨੂੰ ਵੀ ਸਾਨੂੰ ਵੀ ਕਾਫੀ ਟਾਈਮ ਦੀ ਬਸ ਜੇ ਜੱਕ ਜੀ ਕਰਦੇ ਕਰਦੇ ਸੀਗੀ, ਕਿਉਂਕਿ ਵਾਹਣ ਆਪਣਾ ਅਠਾਰਾਂ ਕਿੱਲੇ ਸੀਗਾ ਤੇ ਉੱਨੀ ਸੌ ਤੇਰਾਂ ਜਦੋਂ ਵੱਡੇ ਮੀਂਹ ਅਠਾਸੀ ਦੇ ਵਿੱਚ, ਉਦੋਂ ਫਿਰ ਆਪਾਂ ਨਰਮਾ ਹੁੰਦਾ ਸੀ ਤੇ ਨਰਮਾ ਮਰ ਗਿਆ।
ਅੱਛਾ। ਹਾਂਜੀ ਹਾਂਜੀ। ਹੂੰ।
ਫਿਰ ਪਾਪੇ ਨੇ ਉਹ 'ਚ ਮਿੱਟੀ ਪਾ ਤੀ, ਰੇਤਾ ਆਪਣਾ ਟਿੱਬਾ ਨਾਲ ਹੀ ਪਿਆ ਸੀ।
ਅੱਛਾ ਜੀ।
ਉਹਦੇ 'ਚ ਕੀ ਹੁੰਦਾ, ਝੋਨਾ ਵਧੀਆ ਹੁੰਦਾ, ਜਦੋਂ ਕਣਕ ਨੂੰ ਪਹਿਲਾਂ ਪਾਣੀ ਲਾ ਦੇਣਾ, ਕਣਕ ਪੀਲੀ ਪੈਣ ਲੱਗ ਪੈਂਦੀ ਸੀ, ਕਿਉਂਕਿ ਰੇਤਾ ਹੀ ਰੇਤਾ ਸੀ ਉੱਤੇ।
ਹਾਂ।
ਤੇ ਫਿਰ ਅਸੀਂ ਕਦੇ ਜੇ ਸੀ ਬੀ ਨਾਲ ਪਲਟਣ ਦਾ ਜਾਂ ਪੋਕਲੇ ਨਾਲ ਪਲਟਣ ਦਾ ਸੀਗਾ, ਫਿਰ ਸਾਨੂੰ ਐ ਸੀਗਾ ਵੀ ਚਲੋ ਹਲ ਬਣ ਜੇ। ਹਲ ਸਾਨੂੰ ਕਿਸੇ ਨੇ ਨਹੀਂ ਬਣਾ ਕੇ ਦਿੱਤਾ।
ਅੱਛਾ ਜੀ।
ਫਿਰ ਅਸੀਂ ਭੂਰ ਸਿੰਘ ਸੰਗਰੀ ਕੋਲ ਗਏ, ਉਹ ਕਹਿੰਦੇ ਸਾਨੂੰ, ਉਹਨਾਂ ਨੂੰ ਨਕਸ਼ਾ ਕੋਈ ਦਿੱਤਾ ਸੀ ਇਸ ਤਰ੍ਹਾਂ, ਉਹਨਾਂ ਨੇ ਵੀ ਬਾਈ ਨੇ ਵੀ ਡਰਾਇੰਗ ਬਣਾਈ ਨਾਲ ਦੀ ਨਾਲ ਹੀ, ਉਹ ਕਹਿੰਦਾ ਤੁਹਾਨੂੰ ਅਸੀਂ ਹਲ ਬਣਾ ਦਾਂਗੇ।
ਹੂੰ ਹੂੰ।
ਅਸੀਂ ਨਹੀਂ ਪੁੱਛਿਆ ਵੀ ਕਿੰਨੇ ਦਾ ਬਣੂਗਾ ਜਾਂ ਕਿਵੇਂ ਬਣੂਗਾ, ਕਿੰਨਾ weight ਬਣੂਗਾ। ਉਹ ਤੁਸੀਂ ਕਹਿੰਦਾ ਅਸੀਂ ਬਣਾ ਦਾਂਗੇ, ਤੁਸੀਂ ਸਾਨੂੰ ਬਣਾ ਦਿਓ।
ਅੱਛਾ ਜੀ।
ਹਾਂਜੀ, ਉਦੋਂ ਫਿਰ ਇਹ ਸੱਤਰ ਹਜ਼ਾਰ ਦਾ ਬਣਿਆ ਸੀਗਾ ਤੇ ਪੰਜ ਕੁਆਂਟਲ ਤੇ ਸੱਤਰ ਕਿੱਲੋ weight ਹੈ ਜੀ ਇਹਦਾ।
ਠੀਕ ਹੈ। ਅੱਛਾ ਜੀ।
ਹਾਂ, ਇਹ ਮਤਲਬ ਉਹਨਾਂ ਸਮੇਂ 'ਚੋਂ ਇਹ ਦੋ ਹਜ਼ਾਰ ਦਾ ਬਣਿਆ ਹੋਇਆ ਤੇ ਹਿੰਦੁਸਤਾਨ ਦਾ ਪਹਿਲਾ ਹਲ ਸੀਗਾ ਇਹ ਏਡਾ ਵੱਡਾ।
ਐਡਾ ਵੱਡਾ।
ਹਾਂਜੀ।
ਤੇ ਹੁਣ ਤਾਂ ਮੇਰੇ ਹਿਸਾਬ ਨਾਲ ਪੈਸੇ ਪੂਰੇ ਹੋ ਗਏ ਹੋਣੇ ਆ ਇਹ ਤਾਂ।
ਹਾਂ ਹਾਂ ਬਾਈ, ਇਹ ਤਾਂ ਫਿਰ ਕੰਮ ਬਹੁਤ ਚੱਲਦਾ।
ਕੰਮ ਚੱਲਦਾ, ਹਾਂ।
ਹਾਂ, ਕੰਮ ਚੱਲਦਾ ਜੀ।
ਠੀਕ ਹੈ। ਆਪਾਂ ਬਾਈ ਜਦ ਉਦੋਂ ਵੀਡੀਓ ਕੀਤੀ ਸੀ, ਉਦੋਂ ਵੀ ਲੋਕਾਂ ਨੇ ਬੜਾ ਸਲਾਹਿਆ ਵੀ ਸੀ ਤੇ ਲੋਕਾਂ ਨੂੰ ਸ਼ੌਂਕ ਵੀ ਬੜਾ ਪਿਆ ਸੀ ਇਸ ਚੀਜ਼ ਦਾ ਵੀ ਇੰਨਾ ਸਫਾਈ ਨਾਲ ਯਾਰ ਸੰਦ ਪੈੜਾ ਰੱਖਣਾ।
ਹੂੰ ਹੂੰ। ਹਾਂ ਹਾਂ, ਇਹ ਤੇ ਮਿਹਨਤ ਬਾਈ ਬਹੁਤ ਲੱਗਦੀ ਹੈ ਸੁਖਦੀਪ।
ਮਿਹਨਤ ਤਾਂ ਫਿਰ ਹੈਗੀ ਆ ਬਾਈ।
ਹਾਂ, ਹੁਣ ਮੈਂ ਪਰਸੋਂ ਦੇ ਸਾਫ਼ ਕਰਕੇ ਕੱਟਿਆ ਸਾਰਾ ਕੁਛ ਆਹ।
ਅੱਛਾ। ਆਹ ਟਾਇਰ ਬਈ ਮਸ਼ੀਨ ਦੇ?
ਇਹ tractor ਦੇ ਆਪਣੇ ਪਝੱਤਰ ਵਾਲੇ ਦੇ ਸੋਨਾਲੀਕਾ ਪਝੱਤਰ ਨਹੀਂ ਲੱਖ ਸਪੋਰਟ ਮਾਡਲ।
ਅੱਛਾ ਜੀ। ਹਾਂਜੀ।
ਆਪਣੇ ਜਿਹੜੇ ਕੰਬਾਈਨ ਦੇ ਟਾਇਰ ਉਹ ਵੱਖਰੇ ਪਾਏ ਵੇ ਆਪਾਂ ਉਹਦੇ ਮੂਹਰਲੇ ਸੋਲਾਂ ਨੌ ਤੀਹ ਵਾਲੇ, ਕਿਉਂਕਿ ਇਹ ਟਾਇਰ ਤਾਂ ਵੱਡੇ ਹੁੰਦੇ ਆ।
ਅੱਛਾ।
ਉਚਾਈ tractor ਦੀ ਇੱਕ ਤਾਂ ਕੰਬਾਈਨ ਦੀ ਹੋ ਜਾਂਦੀ ਹੈ, ਇੱਕ ਇਹ ਮਹਿੰਗੇ ਭਾਅ ਦੇ ਟਾਇਰ ਹੈ।
ਹੂੰ। ਹਾਂਜੀ।
ਉਹ ਸੋਲਾਂ ਨੌ ਅਠਾਈ ਦੇ ਮੂਹਰਲੇ ਆ, ਨੌ ਪੰਜ ਚੌਵੀ ਦੇ ਫੋਰ ਵੀਲ ਮਗਰ ਉਹਦੇ ਪਾਏ ਵੇ।
ਹਾਂ।
ਇਹ ਬਾਰਾਂ ਚਾਰ ਚੌਵੀ ਦੇ ਹੁੰਦੇ ਟਾਇਰ ਵੱਡੇ ਮਗਰ ਦੇ।
ਠੀਕ ਹੈ।
ਹਾਂ, ਇਹ ਜਿਹੜੇ ਮਗਰ ਹਿੱਸਾ ਫੋਰ ਵੀਲ ਦਾ ਹੁੰਦਾ ਆਪਣਾ ਸੁੱਕਾ ਹਿੱਸਾ, ਉਹਦੇ ਟਾਇਰ ਹੈ।
ਹਾਂ। ਅੱਛਾ ਜੀ, ਅੱਛਾ।
ਇਹ ਉਹਦੇ ਨਾਲ ਨਾ ਹੱਬਾਂ ਲੱਗੀਆਂ ਹੋਈਆਂ ਆਪਣੇ ਕੰਬਾਈਨ ਦੇ। ਹੁਣ ਜਦੋਂ ਮਤਲਬ ਖੋਬੇ ਦੇ ਵਿੱਚ ਚੱਲਦੀ ਹੈ ਜਾਂ ਤਾਂ ਕੋਈ ਗਿੱਲਾ ਵਾਹਣਾ ਜਾਂ ਕੀ ਇਹੋ ਜਿਹਾ ਵਾਹਣਾ, ਉਹਦੇ ਸਾਨੂੰ ਡਬਲ ਕਰਨੇ ਪੈਂਦੇ, ਚੜਾਈ ਦੇਣੀ ਪੈਂਦੀ ਹੈ।
ਹਾਂਜੀ। ਠੀਕ ਹੈ।
ਬਸ ਇਹ ਫਿਰ ਉਹਦੇ ਨਾਲ ਪਾ ਦਿੰਦੇ ਝੋਨੇ 'ਚ, ਡਬਲ ਕਰ ਦਿੰਦੇ ਮੂਹਰਲੇ ਟਾਇਰ।
ਅੱਛਾ, ਨਾਲ ਡਬਲ ਕਰ ਦਿੰਦੇ ਆ।
ਫੋਰ ਵੀਲ ਵੀ ਡਬਲ ਕਰਕੇ ਵੱਢਣਾ ਪੈਂਦਾ ਕਿ ਵਾਹਣ ਹੀ ਇਹੋ ਜਿਹਾ ਆ ਜਾਂਦਾ।
ਠੀਕ ਆ। ਹਾਂ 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 ਹਾਂ, ਠੀਕ ਆ ਬਈ।
ਹਾਂਜੀ।
ਤੇ ਆਹ ਸਪੇਅਰ ਰੱਖਿਆ ਆਹ?
ਹਾਂ, ਇਹ ਜੋੜੀ ਟਾਇਰਾਂ ਦੀ ਜਿਵੇਂ ਆਪਣੀ ਟਰਾਲੀਆਂ ਦੇ ਆ,
ਹਾਂ
ਤੇ ਇਹ ਬਾਰਾਂ ਸੌ ਵੀਹ ਦੇ ਟਾਇਰ ਆ ਇਹ। ਜਿਵੇਂ ਆਪਣੇ ਕਈ ਵਾਰ ਕੋਈ ਪੈਂਚਰ ਆ ਜਾਂ ਕੋਈ ਸਪੇਅਰ ਆ ਸਟਿੱਪਣੀਆਂ ਉਹਦੀਆਂ।
ਹਾਂ।
ਹਾਂਜੀ।
ਬਾਈ ਐਂ ਤਾਂ ਕੱਪੜਿਆਂ ਦੀ ਤਹਿ ਨਹੀਂ ਲਾਉਂਦਾ ਕੋਈ ਯਾਰ।
ਇਹ ਐ ਨਾ ਫਿਰ ਥੋੜ੍ਹੇ ਥਾਂ ਟਿਕ ਜਾਂਦੇ ਆ, ਤੇ ਇੱਕ ਤਾਂ ਮੁੜ ਕੇ ਬਾਅਦ ਚੱਕਣੇ ਧਰਨੇ ਸੌਖੇ ਹੋ ਜਾਂਦੇ ਆ, ਫਿਰ ਉਹ ਤਾਂ ਪਤਾ ਹੀ ਨਹੀਂ ਲੱਗਦਾ ਵੀ ਕਿੱਥੇ ਕਿੱਥੇ ਕੀ ਕੀ ਸਮਾਨ ਪਿਆ, ਔਖਾ ਹੋ ਜਾਂਦਾ ਸਮਾਨ ਭਾਲਣਾ।
ਹਾਂ ਠੀਕ। ਟੈਂਕੀਆਂ ਬਾਈ ਇਹ ਬੈਟਰੀ ਵਾਲੀਆਂ ਬੜੀਆਂ ਰੱਖੀਆਂ।
ਇਹ ਬੈਟਰੀਆਂ ਅਸੀਂ ਵਰਤਦੇ ਸੀ ਪਹਿਲਾਂ, ਭੁੰਡੇ ਚਲਾਉਂਦੇ ਹੁੰਦੇ ਸੀਗੇ, ਨਾਲੇ ਅਸੀਂ ਆਪ ਰਿਪੇਅਰ ਕਰਦੇ ਸੀ ਘਰੇ, ਸਰਵਿਸ ਵੀ ਕਰਨੀ ਹੁੰਦੀ, ਪਰ ਕੀ ਜਦੋਂ ਖੇਤ ਚਲਾਉਣਾ ਉਹ ਚੱਲਦਾ ਨਹੀਂ ਸੀ।
ਹਾਂ ਹਾਂ
ਇਹ ਕੁਝ ਪਾਣੀ ਵੱਧ ਪੈਂਦਾ ਸੀਗਾ, ਸਪਰੇਅ ਤਾਂ ਵਧੀਆ ਕਰਦਾ ਪਰ ਉਹ ਭਾਰ ਚੱਕ ਕੇ ਨਾ ਗਾਂਹ ਨੂੰ ਜਿਵੇਂ ਸਮਾਂ ਪੈ ਗਿਆ ਤੇ ਗੋਡੇ ਗਾਡੇ ਢੂਈ ਦਾ ਬੜਾ ਆਰੀ ਕਰ ਦਿੰਦਾ ਬੰਦੇ ਨੂੰ, ਸਮਾਂ ਪੈ ਕੇ ਪਤਾ ਲੱਗਦਾ ਉਹ।
ਹਾਂ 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 ਹਾਂ
ਤੇ ਇਹ ਫਿਰ ਅਸੀਂ ਉਹ ਵੇਚ ਕੇ ਅਸੀਂ ਫਿਰ ਆਹ ਡਰਮਾਂ ਬੈਟਰੀ ਵਾਲੇ ਕਰਨੀਆਂ ਸੀ। ਇੱਕ ਤਾਂ ਖੜਕਾ ਨਹੀਂ ਕਰਦੀਆਂ ਜਮਾਂ ਹੀ, ਬੰਦਾ ਭਲਾ ਗੱਲਾਂ ਬਾਤਾਂ ਕਰਦੇ ਤੁਰੇ ਜਾਵੇ ਸਪਰੇਅ।
ਹਾਂ, ਸਹੀ ਗੱਲ ਆ।
ਇੱਕ ਅਸੀਂ ਕਰਨੀ ਫਿਰ ਆਪ ਹੀ ਹੁੰਦੇ ਆ, ਪਾਪੇ ਦੇ ਨਾਲ ਲੱਗਦਾ, ਚਾਚਾ ਨਾਲ ਲੱਗ ਜਾਂਦਾ, ਚਾਰੇ ਭਰਾ ਦੀ ਲੱਗ ਜਾਂਦੇ ਆ, ਤੇ ਆਪ ਹੀ ਕਰਨੀ ਹੁੰਦੀ।
ਅੱਛਾ ਜੀ,
ਫਿਰ ਇਹਦੇ ਨਾਲ ਬੈਟਰੀ ਚਾਰਜ ਲਾ ਕੇ ਦਿਨ ਪਹਿਲਾਂ ਸਾਰੇ ਅਸੀਂ ਆਪ ਕਰ ਦਿੰਦੇ, ਤੇ ਇਹ ਹੌਲੀਆਂ ਚੱਕਣੀਆਂ ਸੌਖੀਆਂ, ਬੰਦਾ ਅੱਕਦਾ ਨਹੀਂ ਇਹਨਾਂ ਤੋਂ।
ਠੀਕ ਹੈ, ਠੀਕ। ਅੱਕਦਾ ਨਹੀਂ ਗਾ। ਹਾਂ, ਟਾਈਮ ਵੀ ਬਹੁਤ, ਸਹੀ ਗੱਲ ਆ, ਟਾਈਮ ਵੀ ਬਹੁਤ ਕੱਢ ਜਾਂਦਾ।
ਹਾਂ, ਉਹ ਤਾਂ ਬੰਦੇ ਨੂੰ ਭਜਾਉਂਦਾ ਗਾਂਹ ਨੂੰ ਭੁੰਡਾ ਆ ਤਾਂ। ਹਾਂ ਹਾਂ ਹਾਂ, ਹਾਂਜੀ ਹਾਂਜੀ।
ਆਹ ਦਵਾਈ ਫਿਰ ਝੋਨੇ ਵਾਸਤੇ ਲਿਆ ਕੇ ਰੱਖੀ ਜਾਂ ਪਹਿਲਾਂ ਵਾਲੀ ਵਿੱਚ?
ਇਹ ਝੋਨੇ ਵਾਸਤੇ ਬਾਈ ਜਿਹੜਾ ਸੱਠਾ ਲੱਗਿਆ ਆਪਣਾ, ਉਹਦੇ ਵਾਸਤੇ ਵਿੱਚ ਵਰਤੀ ਜਾਂਦੇ, ਕੋਈ ਮੱਕੀ 'ਚ ਪਾਈ ਵੀ ਹੈ, ਬਾਕੀ ਕੋਈ ਵੱਲਾਂ ਵੀ ਬੀਜੀਆਂ ਉਹਦੇ ਵਿੱਚ ਵੀ ਵਰਤੀ ਜਾਂਦੀ, ਮੂੰਗੀ 'ਚ ਵੀ ਹੈ।
ਹਾਂ, ਠੀਕ ਹੈ, ਠੀਕ ਹੈ ਬਈ।
ਹਾਂ, ਹੁਣ ਆਪਣੇ ਮਤਲਬ ਪੱਚੀ ਛੱਬੀ ਕਿੱਲੇ ਵਾਹਣਾ ਜਿਹੜਾ ਆਪਣੇ ਫਸਲ ਹੈਗੀ ਹੁਣ ਇਸ ਟਾਈਮ।
ਹੂੰ ਹੂੰ ਠੀਕ, ਫਿਰ ਤਾਂ ਤੁਹਾਡਾ ਕੰਮ ਤਾਂ ਲਗਾਤਾਰ ਚੱਲੀ ਜਾਂਦਾ ਵਾ।
ਹਾਂਜੀ, ਸਾਰਾ ਦਿਨ 'ਚ ਬਾਈ ਕੋਈ ਵਿਹਲਾ ਹੀ ਨਹੀਂ ਹੁੰਦਾ ਯਾਰ ਕੋਈ ਦਿਨ ਵੀ, ਬਸ ਸਾਰਾ ਤੜਕੇ ਰਾਤ ਤੱਕ ਆਹੀ ਕੰਮ ਹੈ ਬਈ। ਇੱਕ ਪਹਿਲਾਂ ਤਾਂ ਜੇ ਹਨੇਰੀ ਆ ਗਈ ਤਾਂ ਸਾਫ ਸਫਾਈਆਂ ਖੇਤ ਦੀਆਂ, ਹੁਣ ਅੱਜ ਮੈਨੂੰ ਚੌਵੀ ਪੱਚੀ ਦਿਨ ਹੋ ਗਏ ਹੋਣੇ ਆ ਖੇਤ ਦੀਆਂ ਵੱਟਾਂ ਵੱਟਾਂ ਸਵਾਰ ਦਿਨ, ਅੜਤਾਲੀ ਕਿੱਲਿਆਂ ਦੀਆਂ ਵੱਟਾਂ ਸਵਾਰੀਆਂ ਮੈਂ।
ਹੂੰ। ਅੱਛਾ, ਕੱਲਿਆਂ ਨਹੀਂ?
ਹਾਂ, ਇਕੱਲੇ ਨਹੀਂ, ਤੜਕੇ ਜਾਣਾ ਹੱਥ ਨਹੀਂ ਆਉਣਾ, ਹੋਰ ਸਾਰਿਆਂ ਨਾਲ ਵਾਹਣਾ ਬਣਾਏ ਪਏ ਆ ਜਮਾਂ ਚੁੰਨਾ ਚੁੰਨਾ ਜਿਵੇਂ ਅਗਲਾ ਕਹਿ ਦਿੰਦਾ ਵੀ ਪੂਰਾ।
ਅੱਛਾ ਜੀ, ਠੀਕ ਹੈ। ਹਾਂ, ਨਹੀਂ ਵਧੀਆ ਬਈ।
ਹਾਂਜੀ।